ਲਓ ਜੀ, ਮੈਂ ਤੁਹਾਡਾ ਮਿੱਤਰ JabbarChaudhary, ਤੁਸੀਂ ਵੇਖਦੇ ਪਏ ਹੋ Facts with J C। ਤੇ ਤੁਹਾਨੂੰ ਇੱਕ ਗਾਣਾ ਜਿਹੜਾ ਗਾਉਣ ਜਿਹੜਾ ਉਹ ਹਰ Punjabi ਦੇ ਘਰ 'ਚ ਵੱਜਿਆ, ਵੱਜ ਰਿਹਾ ਹੁਣ ਵੀ, ਤੁਹਾਨੂੰ ਯਾਦ ਹੋਏਗਾ। ਗਾਣਾ ਹੈਗਾ ਮਾਵਾਂ ਤੇ ਧੀਆਂ ਰਲ ਬੈਠੀਆਂ ਨੀ ਮਾਏ। ਇਹ ਸਿਰਫ ਗਾਣਾ ਨਹੀਂ ਬਲਕਿ ਇਹ Punjab ਦਾ ਸੱਭਿਆਚਾਰ ਹੈਗਾ, Punjab ਦਾ ਕਲਚਰ ਹੈਗਾ। ਮਾਂ ਤੇ ਧੀ ਦੇ ਦਰਮਿਆਨ ਜਿਹੜੀਆਂ ਗੱਲਾਂ ਨੇ ਉਹ ਹੈਗੀਆਂ ਨੇ। ਤੇ ਇਹ ਜਿਹਨਾਂ ਨੇ ਗਾਣਾ ਗਾਇਆ Punjab ਦੀ ਆਪਣੇ ਸਮੇਂ ਦੀ ਟੌਪ ਦੇ, ਯਾਨੀ ਕਿ ਕਹਿ ਲਓ ਕਿ ਸਿੰਗਰ ਚੋਟੀ ਦੇ। ਇਸ ਤਰ੍ਹਾਂ ਇਹ ਸੂਰਤ ਹਾਲ ਸੀ ਕਿ ਆਲ India ਰੇਡੀਓ ਵਿੱਚ ਰੇਡੀਓ ਵਿੱਚ ਵੀ ਉਹਨਾਂ ਵਾਸਤੇ, ਦੋਵਾਂ ਭੈਣਾਂ ਵਾਸਤੇ ਜਿਨ੍ਹਾਂ ਨੇ ਡਿਊ ਗਾਇਆ, ਉਹਨਾਂ ਨੂੰ ਜਿਹੜਾ ਸੀ ਉਹ ਸਪੈਸ਼ਲ ਕੈਟਾਗਰੀ ਬਣਾਉਣੀ ਪਈ, ਇਹ ਕੈਟਾਗਰੀ ਤੋਂ ਵੀ ਉੱਤੇ ਦੀ ਕੈਟਾਗਰੀ, ਤਾਂ ਕਿ ਉਹਦੇ ਵਿੱਚ ਉਹਨਾਂ ਨੂੰ ਰੱਖਿਆ ਜਾ ਸਕੇ। ਮੈਂ ਤੁਹਾਨੂੰ ਤੁਹਾਡੇ ਸਾਹਮਣੇ ਕਹਾਣੀ ਰੱਖ ਰਿਹਾ ਹਾਂ Parkash Kour ਤੇ Surinder kour ਹੋਰਾਂ ਦੀ। ਹਾਂ, ਹੋਣੀ ਤੇ ਚਾਹੀਦੀ ਸੀ ਕਿ ਇਸ ਤਰ੍ਹਾਂ ਦੇ ਜਿਹੜਾ ਲੈਜੈਂਡਰੀ ਸਿੰਗਰ ਸੀ ਉਹਨਾਂ ਦੀ ਕਹਾਣੀ ਜਿਹੜੀ ਉਹ ਫੁੱਲਾਂ ਦੇ ਨਾਲ ਤੇ ਖੁਸ਼ਬੂਆਂ ਦੇ ਨਾਲ ਸੱਜੀ ਹੋਈ ਹੋਣੀ ਚਾਹੀਦੀ ਸੀ, ਪਰ ਮਾੜੇ ਨਸੀਬ ਇਹ ਕਿ Parkash Kour ਤੇ Surinder kour ਦੀ ਜਿਹੜੀ ਕਹਾਣੀ ਹੈ ਇਹ ਨਫ਼ਰਤ ਦੀ ਅੱਗ ਤੇ ਉਹਦੇ ਸ਼ੋਲਿਆਂ 'ਚ ਲਿਪਟੀ ਹੋਈ ਜਿਹੜੀ ਉਹ ਸਾਡੇ ਸਾਹਮਣੇ ਸਾਡੇ ਤੱਕ ਪਹੁੰਚਦੀ ਹੈ। ਇਹ ਕਹਾਣੀ ਹੈ ਨਵੰਬਰ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਸਿੱਖਾਂ ਦੇ ਹਵਾਲੇ ਨਾਲ ਉਹਨਾਂ ਦੇ ਜੈਨੋਸਾਈਡ ਦਾ ਮਹੀਨਾ, ਜੋ ਕੁਝ ਹੋਇਆ Indra Gandhi ਦੀ ਮੌਤ ਤੋਂ ਬਾਅਦ, ਇਹਦੇ ਪੋਲੀਟੀਕਲ ਰੀਜ਼ਨ ਕੀ ਨੇ ਉਹ ਬਾਕੀ ਗੱਲਾਂ ਹੋਰ ਨੇ। ਪਰ ਮੈਂ ਅੱਜ Parkash Kour ਦੇ ਪੁੱਤਰ ਮੇਰੇ ਨਾਲ ਨੇ ਪੌਲ ਸੂਰੀ ਹੁਰੀ, ਮੈਂ ਉਹਨਾਂ ਦੇ ਨਾਲ ਉਹ ਵੇਲਾ ਸਾਂਝਾ ਕਰਨ ਦੀ ਮੈਂ ਇਹਨਾਂ ਨੂੰ ਕੋਈ ਬੇਨਤੀ ਕਰਾਂਗਾ ਕਿ ਮੈਨੂੰ ਉਹ ਹਾਲਾਤਾਂ 'ਚ ਲੈ ਜਾਣ ਚੁਰਾਸੀ ਨਵੰਬਰ, ਜਿਹੜਾ ਕੁਝ ਇਹਨਾਂ ਨੇ ਘਟਨਾ ਵਾਪਰਦੀ ਦੇਖੀ ਉਸ ਟਾਈਮ ਕੀ ਹੋਇਆ। Parkash Kour ਜੀ ਤੇ ਪੂਰੇ ਹੋ ਗਏ ਸਨ ਪਹਿਲੇ, ਪਰ ਇਹਨਾਂ ਦੇ ਘਰ ਨੂੰ ਭਾਈ ਪੌਲ ਸੂਰੀ ਹੁਣਾਂ ਦੇ, ਜਿੱਥੇ ਇਹ ਰਹਿ ਰਹੇ ਸੀ Delhi ਦੇ ਵਿੱਚ, ਇਹਨਾਂ ਦੇ ਘਰ ਨੂੰ ਅੱਗ ਲਾਈ ਗਈ। ਪੌਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਤੁਹਾਡਾ ਸਮੇਂ ਦੇਣ ਸਮਾਂ ਦੇਣ ਦਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਇਹ ਬੜਾ ਬੜਾ ਔਖਾ ਹੁੰਦਾ, ਬੜਾ ਔਖਾ ਹੁੰਦਾ ਇਸ ਮਾੜੇ ਵੇਲੇ ਨੂੰ ਯਾਦ ਕਰਨਾ, ਪਰ ਮਾੜੇ ਵੇਲੇ ਦੀ ਇੱਕ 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 ਮਾੜੀ ਗੱਲ ਇਹ ਹੈ ਕਿ ਮਾੜਾ ਵੇਲਾ ਭੁੱਲਦਾ ਵੀ ਨਹੀਂ, ਜਿੱਡਾ ਮਰਜ਼ੀ ਇਨਸਾਨ ਚਲਾ ਜਾਏ ਜਿੱਥੇ ਮਰਜ਼ੀ, ਤੇ ਮਾੜਾ ਵੇਲਾ ਨਹੀਂ ਭੁੱਲਦਾ।
ਐਗਜ਼ੈਕਟ
ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕਰੋ, ਤੁਸੀਂ ਉਸ ਟਾਈਮ ਕਿੰਨੇ ਕਿੱਡੇ ਵੱਡੇ ਸੀ, ਤੁਹਾਡੀ ਉਮਰ ਕੀ ਸੀ ਤੇ ਕੀ ਹੋਇਆ ਉਸ ਵੇਲੇ Delhi ਦੇ ਵਿੱਚ?
ਬਿਲਕੁਲ। ਅਹ ਉਸ ਟਾਈਮ ਵਾਟ ਹੋਇਆ ਇਸ ਤਰ੍ਹਾਂ ਕਿ ਮੈਂ ਉਸੀ ਡੇਟ ਤੋਂ ਸ਼ੁਰੂ ਕਰਨਾ, ਦ ਡੇਟ Indra Gandhi ਦੀ ਮੌਤ ਹੋਈ।
ਇਕੱਤੀ ਅਕਤੂਬਰ, ਹਾਂਜੀ।
ਹਾਂ, ਇਕੱਤੀ ਅਕਤੂਬਰ। ਤੇ ਮੈਂ ਉਸ ਟਾਈਮ ਕਨੌਟ ਪਲੇਸ ਤੋਂ ਆ ਰਿਹਾ ਸੀ, ਘਰ ਜਾ ਰਿਹਾ ਸੀਗਾ।
ਹੂੰ।
ਤੇ ਸਾਡੇ ਘਰ ਦੇ ਨਾਲ ਹੀ ਸਫਦਰਜੰਗ ਹਸਪੀਟਲ ਤੇ ਦੂਸਰਾ ਹਸਪੀਟਲ ਸੀਗੇ ਜਿੱਥੇ she was there in the hospital.
ਠੀਕ ਹੈ।
ਉੱਥੇ ਬਾਹਰ ਚੁਰਾਹੇ ਤੇ ਇੰਨੀ ਭੀੜ ਸੀਗੀ, ਮੈਂ ਵੀ ਰੁਕ ਗਿਆ, ਦੇਸੀ ਆਦਮੀ, ਦੇਖੋ ਕੀ ਹੋ ਰਿਹਾ ਬਈ।
ਹੂੰ। ਹੂੰ।
ਬਾਹਰ ਨਿਕਲਿਆ ਗੱਡੀ ਤੋਂ, ਇੱਕ ਭਲਾ ਮਾਣਸ ਆਇਆ, ਕਹਿੰਦਾ ਸਰਦਾਰ ਸਾਹਿਬ ਤੁਸੀਂ ਦੇਖਿਆ ਤੇ ਕੋਈ ਸਰਦਾਰ ਦਿਖਦਾ ਪਿਆ ਹੋਰ? ਮੈਂ ਨਹੀਂ।
ਹੂੰ।
ਕਹਿੰਦਾ ਤੁਸੀਂ ਵੀ ਦੌੜ ਜਾਓ, ਨਹੀਂ ਤੇ ਇਹ ਤੁਹਾਨੂੰ ਮਾਰ ਦੇਣਗੇ।
ਤੁਸੀਂ ਓ।
ਮੈਂ ਗੱਡੀ 'ਚ ਮਾਰੀ ਛਾਲ ਤੇ ਘਰ ਚਲਾ ਗਿਆ।
ਹੂੰ।
ਘਰ ਪਹੁੰਚੇ ਤੇ ਪਿੱਛੋਂ ਜਿਹੜੀਆਂ ਬੱਸਾਂ ਬੁੱਸਾਂ ਜਾਂਦੀਆਂ, ਉੱਥੋਂ ਬੜੀ ਚੀਕਾਂ ਧਾੜਾਂ ਦੀ ਆਵਾਜ਼ ਆ ਰਹੀ ਸੀ। ਉਹ ਝਰੋਖੇ ਚੋਂ ਦੇਖਦੇ ਰਹੇ ਕਿ ਕੀ ਹੋ ਰਿਹਾ ਬਾਹਰ।
ਹੂੰ।
ਬਾਹਰ ਸਰਦਾਰਾਂ ਨੂੰ ਟਾਇਰ ਪਾ ਕੇ ਅੱਗ ਲਾ ਕੇ ਉੱਥੇ ਚੀਕਾਂ ਧਾੜ ਧਾੜ ਹੋ ਰਹੀ ਹੈ। It was a very sad moment that time. ਤੇ ਥੋੜੀ ਦੇਰ ਦੇ ਬਾਅਦ ਮੌਬ ਆ ਗਏ ਸਾਡੇ ਘਰ ਵੀ, ਪੱਥਰ ਪੁੱਥਰ ਮਾਰੇ ਉਹਨਾਂ ਨੇ ਬੜੇ।
ਇਹ ਇਹ ਇਕੱਤੀ ਤਰੀਕ ਦੀ ਇਕੱਤੀ ਤਰੀਕ ਦੀ ਰਾਤ ਨੂੰ ਹੀ, ਯਾਨੀ ਤੁਸੀਂ ਕਿਹਾ ਉਸੇ ਟਾਈਮ ਹੀ ਹੋ ਗਿਆ ਹੈ।
ਇਕੱਤੀ ਤਰੀਕ ਦੀ, ਐਗਜ਼ੈਕਟਲੀ। ਤੇ ਅਸੀਂ ਪੁਲਿਸ ਨੂੰ ਇੱਧਰ ਉੱਧਰ ਸਭ ਨੂੰ ਫੋਨ ਕੀਤਾ ਵੀ ਇਹ ਮਾੜੀ ਗੱਲ ਹੋ ਰਹੀ ਹੈ, Do something.
ਹੂੰ।
ਉਹ ਕਹਿੰਦੇ ਅਭੀ ਆਗ ਤੋਂ ਨਹੀਂ ਲਗਾ ਰਹੇ, ਉਸ ਪੁੱਠਾ ਹੀ ਬੋਲਦੇ ਸੀ ਸਾਡੇ।
ਅੱਛਾ।
ਅਸੀਂ ਚੁੱਪਚਾਪ ਬਹਿ ਗਏ ਤੇ ਉਹ ਪੜੋਸੀਆਂ ਸਭ ਨੇ ਬਹੁਤ ਹੈਲਪ ਕੀਤੀ, ਉਹਨਾਂ ਨੂੰ ਦੌੜਾਇਆ। ਅਸੀਂ ਸਵੇਰੇ ਸਵੇਰੇ ਪਹਿਲੀ ਤਰੀਕ ਨੂੰ ਫਿਰ ਸ਼ੀਸ਼ੇ ਵਾਲੇ ਨੂੰ ਬੁਲਾਇਆ, ਸਭ ਸ਼ੀਸ਼ੇ ਸ਼ੂਸ਼ੇ ਲਾ ਦੇ ਫਟਾਫਟ, ਇਹ ਪਸੂੜੀ ਨਾ ਪੈ ਜਾਏ ਦੁਬਾਰਾ।
ਹੂੰ। ਹੂੰ।
ਤੇ ਨੈਕਸਟ ਅਗਲੇ ਦਿਨ ਇਸ ਤਰ੍ਹਾਂ ਦੁਬਾਰਾ ਆ ਗਏ। ਮੇਰੇ ਇੱਕ ਦੋਸਤ ਆਇਆ, ਉਹ ਗੱਡੀ ਗੁੱਡੀ ਕੱਢ ਲੈ ਬਾਹਰ ਘਰੋਂ ਤੇ they are burning the car.
ਅੱਛਾ।
ਤੇ ਸਾਡੇ ਪੜੋਸੀਆਂ ਦੇ ਘਰ ਚਲੇ ਗਏ ਸੀ। ਥੋੜੀ ਦੇਰ ਬਾਅਦ ਉਹ ਮੌਬ ਦੁਬਾਰਾ ਆ ਗਈ।
ਹੂੰ।
ਉਹ ਹਟਣ ਹੀ ਨਾ, ਸਭ ਨੇਬਰਸ ਨੇ ਸਭ ਨੇ ਕਿਹਾ ਤੇ ਸਰਦਾਰ ਕੋਈ ਨਹੀਂ ਰਹਿੰਦਾ, ਤੁਸੀਂ ਜਾਓ।
ਅੱਛਾ।
They did not listen. ਉਹ ਸਭ ਲੁੱਟ ਪੁੱਟ ਕੇ ਸਭ ਚੀਜ਼ਾਂ ਅੱਗ ਲਾ ਦਿੱਤੀ ਪੂਰਾ। It was a huge house, they burnt it down. ਤੇ ਅਗਲੇ ਦਿਨ ਇਕੱਤੀ ਨੂੰ ਮੈਂ ਉੱਥੇ ਗੁਰਦੁਆਰੇ 'ਚ ਪਾਠ ਰਖਵਾਇਆ ਸੀ ਮਦਰ ਦਾ ਸੈਕਿੰਡ ਡੈਥ ਐਨੀਵਰਸਰੀ ਵਾਸਤੇ।
Death anniversary.
ਤੇ ਮੈਂ ਆਪਣੇ ਦੋਸਤ ਨੂੰ ਫੋਨ ਮੈਸੇਜ ਭੇਜਿਆ, ਮੈਂ ਯਾਰ ਦੇਖਿਆ ਗੁ- ਗੁਰਦੁਆਰੇ ਕੀ ਪਾਠ ਚੱਲਦਾ ਪਿਆ?
ਹੂੰ।
ਉਹ ਥੋੜੀ ਦੇਰ ਬਾਅਦ ਆਇਆ, ਕਹਿੰਦਾ ਉੱਥੇ ਤੇ ਗੁਰਦੁਆਰਾ ਹੀ ਨਹੀਂ ਹੈ ਤੇ ਪਾਠ ਕਿੱਥੋਂ ਚੱਲਣਾ ਹੈ?
ਓਏ ਹੋਏ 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 ਹੋਏ।
ਉਹ ਉਹ ਛੋਟਾ ਜਿਹਾ ਗੁਰਦੁਆਰਾ ਸੀ, ਉਹ ਤੋਂ ਉਹਨਾਂ ਨੇ ਭੰਨ ਭੁੰਨ ਕੇ ਕੰਮ ਖਤਮ ਕਰਤਾ। ਤੇ then ਅਸੀਂ ਆਪਣੇ ਇੱਕ ਉਹਨਾਂ ਦੇ ਕੋਲ ਹੀ, ਨੇਬਰਸ ਦੇ ਕੋਲ ਰਹੇ about three four days, and ਫਿਰ ਮੇਰੇ ਮਦਰ ਇਨ ਲਾ ਨੇ ਫੋਨ ਕੀਤੀ ਕਿ ਤੁਸੀਂ ਇੱਥੇ ਆ ਜਾਓ ਸਾਡੇ ਕੋਲ, ਰਜੌਰੀ ਗਾਰਡਨ ਦੇ ਕੋਲ ਰਹਿੰਦੇ ਸੀਗੇ, ਕਿ ਇੱਥੇ is under control.
ਹੂੰ। ਹੂੰ।
ਤੇ ਅਸੀਂ ਗੱਡੀ ਲਈ ਤੇ ਚੱਲ ਪਏ। ਥੋੜੀ ਦੂਰ ਅੱਗੇ ਗਏ, ਉਹ ਸਰਦਾਰ ਜੀ ਖੂਨੋ ਖੂਨ ਆ ਰਹੇ ਸੀ, ਇੱਕਦਮ ਬਲੀਡਿੰਗ।
ਅੱਛਾ।
ਉਹਨੇ ਰੋਕਿਆ ਜੀ ਮੈਨੂੰ, I need help. ਉਹਨਾਂ ਨੂੰ ਅਸੀਂ ਗੱਡੀ 'ਚ ਪਾ ਲਿਆ। ਉਹ ਕਹਿੰਦੇ ਅੱਗੇ ਨਾ ਜਾਓ, ਉਹ ਕਹਿੰਦੇ ਬਹੁਤ ਬੁਰਾ ਹਾਲ ਹੈ।
ਅੱਛਾ।
ਤੇ we he came back with us, ਤੇ ਉਹਨਾਂ ਨੂੰ ਅਸੀਂ ਡ੍ਰੌਪ ਕਰਤਾ wherever he wanted to go, ਤੇ ਅਸੀਂ ਘਰ ਜਾ ਕੇ ਲੁਕ ਗਏ। ਫਿਰ ਹੋਰ ਤਿੰਨ ਚਾਰ ਦਿਨ ਉੱਥੇ ਰਹੇ। Then uh, we moved to Delhi Cantt. That was the safest place to be there.
ਠੀਕ ਹੈ।
ਉੱਥੇ ਅਸੀਂ ਰਹੇ good uh, for three four weeks.
ਅੱਛਾ।
ਤੇ then I moved to my in-laws place and then we built up the whole ਘਰ ਦੁਬਾਰਾ ਜੇ ਬਣਾਇਆ ਸਾਰਾ ਫਿਰ। ਇੱਕ ਇੱਕ ਦੇ ਐਬਸੋਲੂਟਲੀ ਲੁੱਟ ਪੁੱਟ ਕੇ ਇੱਕ ਇੱਕ ਚੀਜ਼ ਲੁੱਟ ਕੇ ਲੈ ਗਏ।
ਅੱਛਾ।
ਤੇ ਉਹ ਬਾਅਦ we built it up, ਸਭ ਪੇਂਟ ਪੂੰਟ ਸਭ ਕਰਕੇ we moved in again. Then the government came ਕਿ ਤੁਹਾਨੂੰ ਅਸੀਂ ਕੰਪਨਸੇਟ ਕਰਨਾ ਚਾਹੁੰਦੇ ਹਾਂ। ਮੈਂ ਕੰਪਨਸੇਟ ਕੀ ਕਰਦੇ ਪਏ ਹੋ?
ਇਹ ਕਦੋਂ ਕਿ ਕਿੰਨਾ ਕੁ ਜਾਣੀ ਕਿ ਤੁਸੀਂ ਵਾਪਸ ਆਏ, ਪੰਦਰਾਂ ਵੀਹ ਦਿਨ ਰਹੇ ਉੱਥੇ, ਉਸ ਤੋਂ ਬਾਅਦ ਤੁਸੀਂ ਆ ਕੇ ਘਰ ਆਪਣਾ ਰੈਨੋਵੇਟ ਕੀਤਾ, ਜੋ ਕੁਝ ਵੀ ਪਾਉਣਾ ਸੀ, ਤੇ ਉਹ ਤੋਂ ਕਿੰਨੀ ਕੁ ਦੇਰ ਬਾਅਦ ਗਵਰਨਮੈਂਟ ਤੁਹਾਡੇ ਨਾਲ ਕੰਟੈਕਟ ਕੀਤਾ?
ਉਹ ਕਹਿੰਦੇ ਬਾਹਰ ਬਾਹਰੋਂ ਹੀ about uh, couple couple months, I think.
Couple of month, ਠੀਕ ਹੈ।
ਦੋ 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 ਕੁ ਮਹੀਨੇ ਆ।
ਦੋ ਕੁ ਮਹੀਨੇ ਬਾਅਦ।
ਤੇ ਹਾਂ, ਤੇ ਉਹ ਕਹਿੰਦੇ ਜੀ ਸਾਨੂੰ ਤੁਹਾਨੂੰ ਦਸ ਹਜ਼ਾਰ ਰੁਪਏ ਦੇਵਾਂਗੇ। ਤੇ ਮੈਂ ਦਸ ਹਜ਼ਾਰ ਤੇ ਸਾਰਾ ਮਕਾਨ ਨੂੰ ਪੇਂਟ ਕਰਾ ਦਿਓ, ਉਹ ਨਹੀਂ ਹੁੰਦਾ। ਕਹਿੰਦੇ ਸਾਨੂੰ ਹੁਕਮ ਹੀ ਇਹੀ ਹੈ ਕਿ ਟੋਟਲ ਲਾਸ ਕਰ ਹੋਏ ਤੇ ਦਸ ਹਜ਼ਾਰ।
ਅੱਛਾ।
ਉਸ ਤਰ੍ਹਾਂ ਹੀ ਬਾਈਫਰਕੇਸ਼ਨ ਕਰਕੇ they were distributing the money.
ਹੂੰ।
ਤੇ ਬ- ਉਹਦੇ ਬਾਅਦ ਫਿਰ ਅਸੀਂ ਰਹਿੰਦੇ, ਫਿਰ ਉਹ ਮਜ਼ਾ ਨਹੀਂ ਰਿਹਾ, because at that time we called everybody, nobody could help us. ਤੇ ਫਿਰ ਇੱਕ ਦਿਨ ਸ਼ਾਮੀ ਮੈਂ ਦੁਪਹਿਰੇ ਘਰ ਆਇਆ, ਮੈਂ ਆਪਣੀ ਵਾਈਫ ਨੂੰ ਕਿਹਾ, ਮੈਂ ਤੂੰ ਟੱਚੀ ਪੈਕ ਕਰ ਲੈ, ਆਪਾਂ ਜਾ ਰਹੇ ਹਾਂ।
ਹੂੰ। ਹੂੰ।
ਕਹਿੰਦੀ ਕਿੱਥੇ? ਮੈਂ ਅਸੀਂ ਅਮਰੀਕਾ ਮੂਵ ਕਰ ਰਹੇ ਹਾਂ।
ਹੂੰ।
That's how we suddenly move ਕਰਕੇ ਇੱਥੇ ਆ ਗਏ ਤੇ ਇੱਥੇ ਹੀ ਫਿਰ ਜ਼ਿੰਦਗੀ ਬਤੀਤ ਕਰ ਰਹੇ ਹਾਂ। ਬੱਚੇ ਹੋਏ, all kids are married, they're doing all very well. Yep.
ਤੇ ਇਹ ਅ, ਤੁਹਾਡੀ ਜਿਹੜੀ ਆਪਣਾ ਅ, ਖਾਲਾ ਜਿਹੜੀ Surinder kour, ਉਹ ਜੀਵਿਤ ਰਹੀਆਂ ਬਾਅਦ ਵਿੱਚ?
ਇੱਕ ਜੀ ਹਾਂਜੀ।
ਉਹ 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 ਮੁੜ ਕੇ ਉਹ ਉਹ Delhi ਵਿੱਚ ਹੀ ਰਹੀਆਂ ਉੱਥੇ ਜਾਂ ਉਹ ਵੀ ਫਿਰ ਆਪਣਾ ਬਾਹਰ ਕਿਤੇ ਗਏ?
ਜੀ ਜੀ ਉਹ ਕਿਉਂ ਉਹ ਕਾਫੀ ਦੇਰ ਤੱਕ Delhi 'ਚ ਹੀ ਰਹੇ।
ਅੱਛਾ।
She then moved to U S.
U S.
ਉਹਨਾਂ ਦੀ ਕੁੜੀ ਇੱਥੇ ਨੇੜੇ ਹੀ ਰਹਿੰਦੀ ਹੈ ਮੇਰੇ।
ਅੱਛਾ।
ਉਹਦੇ ਕੋਲ ਦੋ ਡਾਟਰਸ ਸੀਗੀਆਂ ਉਹਨਾਂ ਦੀਆਂ, ਜਿਹੜੀਆਂ ਇੱਥੇ ਸੀਗੀਆਂ।
ਹੂੰ।
ਤੇ she lived there and she died here in a U S hospital only. Yep.
ਤੇ ਅ, ਸੂਰੀ ਜੀ, ਤੁਸੀਂ ਆਪਣਾ ਉੱਥੇ ਅ, ਦੱਸੀ ਘਟਨਾ ਕਿਸ ਤਰ੍ਹਾਂ ਇਕੱਤੀ ਅਕਤੂਬਰ ਦੀ ਰਾਤ ਨੂੰ ਹੀ ਸ਼ੁਰੂ ਹੋ ਗਿਆ।
Yeah, yeah,
ਉਸ ਤੋਂ ਬਾਅਦ ਜਿਹੜਾ ਕਿਆ
yeah, ਉਸ ਦਿਨ ਸ਼ਾਮੀ ਸ਼ੁਰੂ ਹੋ ਗਿਆ।
ਸ਼ਾਮੀ ਸ਼ੁਰੂ ਹੋ ਗਿਆ ਤੇ ਤੁਹਾਨੂੰ ਕੋਈ ਉੱਥੇ ਇਬਤਦਾਈ ਤੌਰ ਤੇ ਬਹੁਤ ਜ਼ਿਆਦਾ ਜਾਣਕਾਰੀ ਆ ਰਹੀ ਹੁੰਦੀ ਹੈ, ਖਬਰਾਂ, ਇਨਫੋਰਮੇਸ਼ਨ, ਹੇਅਰ ਸੇ ਇੱਧਰ ਉੱਧਰ।
Yeah,
ਤੁਹਾਨੂੰ ਉਸ ਟਾਈਮ ਤੁਹਾਡੇ ਕੋਲ ਕੀ ਇਨਫੋਰਮੇਸ਼ਨ ਆਈ ਸੀ ਕਿ ਇਹ ਕਿਆ ਕੋਈ ਯਾਨੀ ਕਿ ਉੱਥੇ ਕਿਸੇ ਨੇ ਯਾਨੀ ਕਿ ਕਿਸੇ ਨੇ ਇਹਨੂੰ ਇਸ ਪਾਸੇ ਲਾਇਆ ਸੀ ਜਾਂ ਲੋ ਮੋਬ ਖੁਦ ਹੀ ਕੋਈ ਮੋਬਿਲਾਈਜ਼ ਹੋ ਗਿਆ?
yeah.
ਤੁਹਾਡਾ ਉਸ ਟਾਈਮ ਕੀ ਪਰਸੈਪਸ਼ਨ ਸੀ ਉੱਥੇ ਦੀ?
ਉਸ ਵਕਤ ਤੇ we had no idea why it is happening, ਕਿਉਂਕਿ ਅਸੀਂ ਵੀ ਕਾਂਗਰਸੀ ਸੀਗੇ, ਮੇਰੇ ਫਾਦਰ ਵੀ ਪੱਕੇ ਕਾਂਗਰਸੀ ਸੀਗੇ।
ਹੂੰ।
Indira Gandhi, when she was alive in uh, and she was working with radio, uh, information and broadcasting minister of this for some time. She had come to our house also, so we were ekdam, but this was a mob behavior, I think.
ਹੂੰ। ਅੱਛਾ।
ਉਹੀ ਹੋਣਾ ਹੈ। Or I we couldn't figure out anything else.
ਤੇ ਤੁਸੀਂ ਆਪਣਾ ਕਦੋਂ ਫੀਲ
ਦਿਲ ਟੁੱਟ ਗਿਆ ਤੇ ਮੈਂ ਉਹ ਜਦ ਤੋਂ ਚਾਲੀ ਸਾਲਾਂ, forty years ਹੋ ਗਏ ਮੇਰੇ ਖਿਆਲ ਉੱਥੋਂ ਮੂਵ ਕੀਤੇ। ਮੈਂ ਮੈਕਸਿਮਮ three four times India ਗਿਆ।
ਅੱਛਾ।
ਫਿਰ ਪਹਿਲਾਂ ਦਸ ਸਾਲ, ਬਾਰਾਂ ਸਾਲ ਤੱਕ ਗਿਆ ਹੀ ਨਹੀਂ ਮੈਂ। ਮੈਂ ਕਿ ਮੈਂ ਜਾਣਾ ਹੀ ਨਹੀਂ ਉੱਥੇ। Then my in-laws were in Delhi, so we used to sometimes go and see them. Yeah.
ਤੇ ਸੂਰੀ ਜੀ, ਉਹ ਘਰ ਜਿਹੜਾ ਤੁਸੀਂ ਤੁਸੀਂ ਕਿਹਾ ਮੈਂ ਆਲ ਆਫ ਅ ਸਡਨ, ਯਾਨੀ ਜ਼ਾਹਿਰ ਹੈ ਬੜਾ ਤੇਜ਼ ਫਾਸਟ ਪੇਸ ਤੁਸੀਂ ਫੈਸਲਾ ਕੀਤਾ, ਵੀਜ਼ੇ ਦਾ ਪ੍ਰਬੰਧ ਕਰਨਾ, ਚੀਜ਼ਾਂ ਕਰਨਾ, ਉਹ ਮੂਵ ਤੁਸੀਂ ਕਿਹਾ।
ਨਹੀਂ, I, ਨਹੀਂ, we, we I had the visa for everybody because ਮੈਂ ਟਰੈਵਲ ਕਰਦਾ ਰਹਿੰਦਾ ਸੀ ਉੱਤੇ ਥੱਲੇ for business.
ਅੱਛਾ ਅੱਛਾ। ਠੀਕ ਹੈ, ਤੁਹਾਡੇ ਕੋਲ ਯਾਨੀ ਤੁਹਾਨੂੰ ਉਹ ਉਹ ਦਿੱਕਤ ਤੁਹਾਨੂੰ ਨਹੀਂ ਸੀ ਆਈ, ਇਹਦਾ ਮਤਲਬ ਫਿਰ ਤਾਂ ਬਹੁਤ ਹੀ ਸਡਨ ਕੰਮ ਹੋਇਆ।
ਨਹੀਂ, yeah, yeah,
ਤੇ ਤੁਸੀਂ ਤੇ ਤੇ ਫਿਰ ਤੁਸੀਂ ਆਪਣਾ ਜਿਹੜਾ ਘਰ ਸੀ, ਜ਼ਰਾ ਘਰ ਹੁੰਦਾ ਬੰਦੇ ਦਾ, ਉਹ ਜਿਸ ਤਰ੍ਹਾਂ ਦਾ ਵੀ ਜੋ ਵੀ ਹੋਵੇ, ਬੰਦਾ ਉਹ ਛੱਡਣ ਲੱਗਿਆ ਬਹਰਹਾਲ ਸੋਚਦਾ ਮੈਂ ਇਹਦਾ ਕੀ ਕਰਕੇ ਜਾ- ਜਾਵਾਂਗਾ ਪਿੱਛੇ।
ਜੀ, yeah.
ਉਹਦੇ ਬਾਰੇ ਤੁਸੀਂ ਕੁਝ ਸੋਚਿਆ ਸੀ ਜਾਂ ਬਸ ਤੁਸੀਂ ਕਿਹਾ ਜੋ ਹੈ ਬਸ ਖਤਮ?
Uh, We were so disheartened. ਅਸੀਂ ਕਿਹਾ ਦਫਾ ਕਰੋ, ਚਲੋ ਚਲੀਏ ਇੱਥੋਂ। That's how we left from there.
ਤੇ ਤੁਹਾਨੂੰ ਕਿਸ ਤਰ੍ਹਾਂ ਫੀਲ ਹੋਇਆ ਕਿ ਤੁਸੀਂ ਜਿਹੜਾ ਨਾ ਬਿਲਕੁਲ ਲੈਫਟ ਆਊਟ?
It was
ਜੀ ਜੀ
Definitely it's very human, ਕਿਸੇ ਬੰਦੇ ਦਾ ਵੀ ਸਭ ਕੁਝ ਉੱਜੜ ਜਾਏ, ਜਿੱਥੇ ਪੱਚੀ ਤੀਹ ਸਾਲ ਜ਼ਿੰਦਗੀ ਦੇ ਕੁਝ ਗੁਜ਼ਾਰੇ ਹੋਣ, ਉਹ ਗਲੀਆਂ ਵਿੱਚ ਐਵਰੀਥਿੰਗ, ਇਹ ਘਰ, we got it built right in front of our eyes with the help, and no other thing I can I think I could say about it.
ਹੂੰ
It is very uh, touching and uh, a bad memory.
Bad memory, bad, ਬਿਲਕੁਲ bad memory.
Yeah, very bad. Yeah, very bad.
ਆਪ ਆਪਾਂ ਜ਼ਿਆਦਾ ਦੇਰ ਨਹੀਂ ਲਵਾਂ, ਆਖਰੀ ਆਖਰ ਵੱਲ ਵਧਨੇ ਆ ਕਿ ਜ਼ਾਹਿਰ ਹੈ ਜਦੋਂ ਇਸ ਤਰ੍ਹਾਂ ਦਾ ਕੋਈ ਹੁੰਦਾ ਹੈ, ਮੌਬ ਬਿਹੇਵੀਅਰ ਹੀ ਹੋਵੇ, ਲੇਕਿਨ ਜ਼ਰਾ ਉਹਦੇ ਵਿੱਚ ਵੱਖੋ ਵੱਖ ਉਹਦੇ ਵਿੱਚ ਵੱਖੋ ਵੱਖ ਥਿਊਰੀਆਂ ਨੇ।
Mm-hmm. Yeah,
ਕੋਈ ਕਹਿ ਰਹੇ ਕਹਿੰਦੇ ਨੇ ਜੀ ਕਿ ਸ਼ਾਇਦ ਕੋਈ ਵੈਲ ਪਲੈਨਡ ਸੀ, ਕੋਈ ਕਹਿੰਦੇ ਨੇ ਉਸ ਟਾਈਮ ਮੌਕੇ ਤੇ plan ਕੀਤਾ ਕਿਸੇ ਨੇ ਕੀਤਾ, ਜੋ ਵੀ ਹੈ, ਵਾਟਸੋਐਵਰ is.
yeah, yeah,
ਉਹ ਤੋਂ ਬਾਅਦ ਇਹਦੇ commission ਵੀ ਬਣੇ, ਖਬਰ ਰਿਪੋਰਟ, ਤੁਹਾਨੂੰ ਕੀ ਨਜ਼ਰ ਆਉਂਦਾ ਹੈ?
yeah, yeah, yeah. But nothing is done so far. That is that is very sad. Government should have done something and penalized a lot more people. ਜਿਨ੍ਹਾਂ ਨੇ ਇਹ ਕੀਤਾ ਹੈ, people those who were behind it, they should definitely would have been taken care of. But somehow government knows better what to do.
ਲੇਕਿਨ ਅੱਜ ਚਾਲੀ ਹਾਂ, ਅੱਜ ਇਕਤਾਲੀ ਵਰਿਆਂ ਬਾਅਦ ਜਦੋਂ ਤੁਸੀਂ ਪਿੱਛੇ ਮੁੜ ਕੇ ਦੇਖਦੇ ਹੋ ਕਿ ਚਾਲੀ ਇਕਤਾਲੀ ਇਕਤਾਲੀ ਸਾਲ ਹੋ ਗਏ ਨੇ, ਤੇ ਜਿਹੜਾ ਕਿਆ ਤੁਸੀਂ ਸਭ ਤੁਸੀਂ ਤੁਹਾਨੂੰ ਕਿਸੇ ਟਾਈਮ ਫੀਲ ਹੋਇਆ ਕਿ ਜਿਹੜੀ ਸਟੇਟ ਹੈ India ਦੀ India ਦੀ ਜਿਹੜੀ ਸਟੇਟ ਆ, ਰਿਆਸਤ ਆ, ਲੋਕ ਹੈ, ਉਹਨਾਂ ਨੂੰ ਵੀ ਕਿਸੇ time ਯਾਨੀ ਕਿ ਫੀਲ ਹੋਇਆ ਕਿ ਇਹ ਗਲਤ ਹੋਇਆ, ਇਹ ਦੁੱਖ ਭਰੀ ਗੱਲ ਸੀ, ਜਾਂ ਫਿਰ ਤੁਸੀਂ ਸਮਝਦੇ ਹੋ ਕਿ ਉਹਨਾਂ ਨੂੰ ਤੁਹਾਨੂੰ ਤੁਹਾਨੂੰ ਤੁਹਾਡੀ ਨਜ਼ਰ ਚੋਂ ਜਾਂ ਤੁਹਾਡੀ ਮੈਮਰੀ ਵਿੱਚ ਉਹ ਚੀਜ਼ਾਂ ਨਹੀਂ ਗੁਜ਼ਰੀਆਂ ਕਿ ਸ਼ਾਇਦ ਕਿਸੇ ਸਟੇਟ ਨੇ ਜਾਂ ਸਟੇਟ ਦੇ ਕਿਸੇ ਬੰਦੇ ਨੇ ਕੋਈ ਰਿਪੈਂਟ ਕੀਤਾ ਹੋਵੇ, ਕੋਈ ਪਛਤਾਵਾ ਲੱਗਿਆ ਹੋਵੇ, ਜਾਂ ਕਮ ਸੇ ਕਮ ਉਹਨਾਂ ਨੇ ਕਿਸੇ ਸਿੱਖਾਂ ਦੇ ਕੋਲੋਂ ਕੋਈ ਮਾਜ਼ਰਤ ਕੀਤੀ ਹੋਵੇ, ਜਾਂ ਕਮ ਸੇ ਕਮ ਇਸ ਤਰ੍ਹਾਂ ਕਿਹਾ ਹੋਵੇ ਕੋਈ ਪੱਕ, ਇਸ ਤਰ੍ਹਾਂ ਤੁਹਾਡੀ ਮੈਮਰੀ 'ਚ ਕੋਈ ਹੈ ਗੱਲ?
ਖਾਸ ਕੁਝ ਕੀਤਾ ਨਹੀਂ ਗਿਆ। ਜੀ ਜੀ yeah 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 yeah. People basically, uh, it was all a mob behavior. Who say, who knows ਕੀ ਕੀ ਸੀਗਾ ਹੁਣ। Politicians, they love to get votes. They cannot annoy a lot of people because the number of people other than Sikhs are a lot less there. Nobody could pinpoint ਕਿ who actually did it. There are a lot of stories behind it ਕਿ ਹੋ ਗਿਆ, but it should not have happened.
ਬਿਲਕੁਲ ਨਹੀਂ ਹੋਣਾ ਚਾਹੀਦਾ ਸੀ, ਬਿਲਕੁਲ ਹੋਣਾ ਨਹੀਂ ਸੀ ਚਾਹੀਦਾ, ਕੋਈ ਬਣਦਾ ਨਹੀਂ ਸੀ ਅਗਰ ਕਿਸੇ ਇੱਕ ਬੰਦੇ ਨੇ ਕਿਸੇ
ਇਹ ਹੋਣਾ ਨਹੀਂ ਚਾਹੀਦਾ ਸੀਗਾ। Yeah. ਕਿਉਂਕਿ ਆ- ਆਮ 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 ਲੋਕਾਂ ਨੂੰ ਕਿਸੇ ਨਾਲ ਕੋਈ ਰੰਜਿਸ਼ ਨਹੀਂ ਸੀ ਇਹ ਤੇ।
ਰੰਜਿਸ਼ ਹੋਵੇ ਵੀ ਆਪਣਾ ਸੂਰੀ ਜੀ ਕਿ ਤੇ ਇੱਕ ਬੰਦਾ ਅਗਰ ਕਿਸੇ ਕੌਮ ਦਾ ਜਾਂ ਕਿਸੇ ਦਾ ਕੋਈ ਪੱਗ ਬੰਨਣ ਵਾਲੇ ਦਾ ਜਾਂ Sikh ਕਿਸੇ ਬੰਦਾ ਅਗਰ ਕੋਈ ਕ੍ਰਾਈਮ ਕਰਦਾ ਜਾਂ ਮਾਰਦਾ ਕਿਸੇ ਨੂੰ ਜਾਂ ਕੁਛ ਕਿਸੇ ਵੀ ਤਰ੍ਹਾਂ ਜੋ ਵੀ ਉਹਦੇ ਉਹਦੇ ਗ੍ਰੀਵੈਂਸਸ ਨੇ, ਉਹਦਾ ਇਜ਼ਹਾਰ ਕਰਦਾ, ਤੇ ਉਹਦੀ ਆਪਣਾ ਸਜ਼ਾ ਜਿਹੜੀ ਹੈ ਪੂਰੀ ਕੌਮ ਨੂੰ ਦਾ, ਇਹ ਤੇ ਐਥਨੀਸਿਟੀ ਨੂੰ ਕਿਲ ਕਰਨ ਵਾਲੀ ਸਾ।
Yeah, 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 right. Mm-hmm. Yeah, Exactly, yes. You are so right on it, yes.
ਤੇ ਆਖਰੀ ਗੱਲ ਸਿਰਫ, ਉਸ ਟਾਈਮ ਇਹ ਜਾਣੀ ਕਿ ਸਾਡੇ ਟਾਈਮ ਜਦੋਂ ਸਾਹਮਣੇ ਆਂਦਾ ਤੇ ਕਹਿੰਦੇ ਸਿਰਫ ਸ਼ਾਇਦ Delhi ਤੱਕ ਮਹਿਦੂਦ ਸੀ।
ਜੀ।
ਤੁਹਾਨੂੰ ਉਸ ਟਾਈਮ ਖਬਰਾਂ ਕੀ ਸੀ ਕਿ ਸਿਰਫ Delhi ਦੇ ਕੋਲ ਕੋਲ ਹੀ ਸਾਰਾ ਕੁਝ ਇਹ ਹੋਇਆ ਜਾਂ ਫਿਰ ਹਿੰਦੁਸਤਾਨ ਦੇ ਹੋਰ ਸ਼ਹਿਰ ਵੀ ਜਿਹੜੇ ਇਹਦੀ ਲਪੇਟ?
Mostly mostly it happened in Delhi ਦੇ ਆਸ-ਪਾਸ ਹੀ ਹੋਏ ਜ਼ਿਆਦਾ, because this was a capital and everything happened here. That could be the reason, yeah.
ਤੇ ਬਹੁਤ ਬਹੁਤ ਧੰਨਵਾਦ ਜੀ। ਬੜਾ ਦੁਖਤ ਦੁਖਤ ਵਾਲੀ ਗੱਲ ਹੈ ਕਿ ਤੁਹਾਡਾ ਘਰ ਜਿਹੜਾ ਉਹ ਇਸ ਇਸ ਦੀ ਨਜ਼ਰ ਹੋਇਆ।
Thank you. Yeah.
ਤੁਸੀਂ ਆਪਣੇ ਆਪ ਨੂੰ ਜਿਨ ਮੌਤ ਨੂੰ ਸਮ
It should not have happened, but yeah, yeah,
ਬਿਲਕੁਲ ਨਹੀਂ ਸੀ ਹੋਣਾ ਚਾਹੀਦਾ। ਪਰ ਹੁਣ ਵੀ ਹੁਣ ਵੀ ਹੁਣ ਵੀ ਮੈਂ ਮੈਂ ਜਿਹੜਾ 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 ਗ- ਗੱਲ ਕਰਨਾ, ਸਿਰਫ ਆਖਰੀ ਗੱਲ ਕਰਕੇ ਗੱਲ ਮੈਂ ਤੁਹਾਡੇ ਕੋਲ ਇਜਾਜ਼ਤ ਲਵਾਂਗਾ ਕਿ ਹਿੰਦੁਸਤਾਨ ਦੀ ਜ- ਜੋ ਕੁਝ ਹੋਣਾ ਸੀ ਮਾਜ਼ੀ ਵਿੱਚ ਹੋ ਗਿਆ, ਪਾਸਟ 'ਚ ਹੋ ਗਿਆ, ਨਹੀਂ ਸੀ ਹੋਣਾ ਚਾਹੀਦਾ ਲੇਕਿਨ ਹੋ ਗਿਆ।
yeah, yeah. ਜੀ ਜੀ ਜੀ
ਪਰ ਰਿਆਸਤ ਨੂੰ, ਸਟੇਟ ਨੂੰ ਕੰਪੈਸ਼ਨ ਦਿਖਾਉਂਦਿਆਂ ਹੋਇਆਂ ਕਮ ਸੇ ਕਮ ਇੱਕ ਵਾਰੀ ਨਿਤਾਰਾ ਕਰ ਦੇਣਾ ਚਾਹੀਦਾ, ਲੋਕਾਂ ਦੀ ਦਿਲਜੋਈ ਕਰ ਦੇਣੀ ਚਾਹੀਦੀ ਹੈ, ਲੋਕਾਂ ਨੂੰ ਕਹਿ ਦੇਣਾ ਚਾਹੀਦਾ ਕਿ ਯਾਰ ਜੋ ਹੋਇਆ ਉਹ ਗਲਤ ਹੋਇਆ, ਵੇਲੇ ਦੀ ਸਰਕਾਰ ਕੋਈ ਵੀ ਸੀ, ਫੈਸਲਾ ਜਿਹਦਾ ਵੀ ਸੀ ਉਹ ਗਲਤ ਹੋਇਆ।
yeah, yeah, it, yeah, yes, yeah,
ਇਹ ਕਮ ਸੇ ਕਮ ਇੱਕ ਚੀਜ਼ ਆਏਗੀ ਤੇ ਸਾਡੇ Sikh ਪੰਜਾਬੀਆਂ ਦੇ ਕਮ ਸੇ ਕਮ ਜਿਹੜੇ ਦਿਲਾਂ ਦੇ ਉੱਤੇ, ਉਹਨਾਂ ਜ਼ਖਮਾਂ ਦੇ ਉੱਤੇ ਮਰਹਮ ਰੱਖਿਆ ਜਾਏਗਾ।
ਜੀ, yeah, right.
ਇਹ ਜ਼ਖਮ ਸਾਰੀ ਜ਼ਿੰਦਗੀ ਵਾਸਤੇ, ਸਾਰੀ ਕਿਆਮਤ ਤੱਕ ਵਾਸਤੇ ਖੁੱਲਾ ਨਹੀਂ ਛੱਡਣਾ ਚਾਹੀਦਾ।
Mm-hmm.
ਆਪਣਾ ਖਿਆਲ ਰੱਖਣਾ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
Exactly, you are so right. Okay, ਖੁਦਾ ਓਕੇ ਜੀ, ਸਤਿ ਸ਼੍ਰੀ ਅਕਾਲ।
ਤੁਹਾਡਾ ਬਹੁਤ ਬਹੁਤ ਧੰਨਵਾਦ ਸੂਰੀ ਜੀ। ਤੇ ਤੁਹਾਨੂੰ ਚੜ੍ਹਦੀ ਕਲਾ 'ਚ ਰਹੋ, ਖੁਸ਼ ਰਹੋ, ਜ਼ਿੰਦਗੀ ਗੁਜ਼ਾਰੋ ਚੰਗੀ ਤਰ੍ਹਾਂ।
Nice talking.
ਤੇ ਅਸੀਂ ਅਰਦਾਸ ਕਰਨੇ ਆ, ਦੁਆ ਕਰਨੇ ਕਿ ਤੁਹਾਡੇ ਕੋਲੋਂ ਇਹ ਬੈਡ ਮੈਮਰੀ ਜਿਹੜੀ ਏ ਇਹ ਤੁਹਾਡੀ ਮੈਮਰੀ ਚੋਂ ਨਿਕਲ ਜਾਏ। ਪਰ ਉਹੀ ਗੱਲ ਸਮੇਂ ਦੀ ਕਿ ਔਖਾ ਵੇਲਾ ਜਿਹੜਾ, It's not practical, it's not practical.
It is not practical. Yeah.
ਬਹੁਤ ਬਹੁਤ ਧੰਨਵਾਦ।
ਓਕੇ, ਸਤਿ ਸ਼੍ਰੀ ਅਕਾਲ ਜੀ।